ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਦੇ ਖੁਰਾਕ, ਸਿਵਲ ਸਪਲਾਈ, ਖਪਤਕਾਰ ਮਾਮਲੇ ਮੰਤਰੀ ਸ਼੍ਰੀ ਲਾਲਚੰਦ ਕਟਾਰੂਚੱਕ ਵੱਲੋਂ ਪੰਚਾਇਤ ਭਵਨ ਗੁਰਦਾਸਪੁਰ ਵਿਖੇ ਕਣਕ ਦੀ ਖਰੀਦ ਦੀਆਂ ਤਿਆਰੀਆਂ ਸੰਬੰਧੀ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਅਤੇ ਤਰਨਤਾਰਨ ਜ਼ਿਲ੍ਹੇ ਦੇ ਅਧਿਕਾਰੀਆਂ ਨਾਲ ਕੀਤੀ ਜਾ ਰਹੀ ਮੀਟਿੰਗ। ਉਹਨਾਂ ਕਿਹਾ ਹੈ ਕਿ ਖਰੀਦ ਦੇ ਸਾਰੇ ਪ੍ਰਬੰਧ ਮੁਕੰਮਲ ਹਨ ਅਤੇ ਕਿਸਾਨਾਂ ਨੂੰ ਨਾਲ-ਨਾਲ ਹੀ ਪੇਮੈਂਟ ਕੀਤੀ ਜਾਵੇਗੀ ਤੇ ਉਹਨਾਂ ਕਿਹਾ ਕਿ ਕਿਸੇ ਵੀ ਅਧਿਕਾਰੀ ਨੂੰ ਸੀਜ਼ਨ ਦੌਰਾਨ ਕੋਈ ਛੁੱਟੀ ਬਿਨਾਂ ਠੋਸ ਕਾਰਨ ਨਹੀਂ ਮਿਲੇਗੀ।
ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਅੱਜ ਦੀ ਮੀਟਿੰਗ ਦੀਆਂ ਅ, ਜਿਹੜੇ ਡਿਸੀਜਨ ਨੇ ਉਹ ਅ, ਸਾਂਝਾ ਕਰਨ ਲੱਗਿਆ। ਅ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਐਲਾਨ ਹੋ ਚੁੱਕਿਆ। ਪਹਿਲੀ ਅਪ੍ਰੈਲ ਤੋਂ ਸਰਕਾਰੀ ਅ, ਖਰੀਦ ਜਿਹੜੀ ਆ ਉਹ ਪੰਜਾਬ 'ਚ ਸ਼ੁਰੂ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਅ, ਇਸ ਪ੍ਰੋਕਿਉਰਮੈਂਟ ਦੇ ਸੀਜ਼ਨ ਨੂੰ ਲੈ ਕੇ ਅ, ਜਿੰਨੇ ਵੀ ਪ੍ਰਬੰਧ ਕੀਤੇ ਆ, ਜੋ- ਜੋ ਵੀ ਪੰਜਾਬ ਦੇ ਅੰਦਰ ਅਸੀਂ ਇੰਤਜ਼ਾਮ ਕੀਤੇ ਆ, ਉਹਦੀ ਗਰਾਸ ਰੂਟ ਤੱਕ ਜਾ ਕੇ ਥੱਲੇ ਉਹ ਫੀਡਬੈਕ ਲੈ ਰਹੇ ਆ। ਸੋ ਅੱਜ ਇਹ ਉਹਦੀ ਕੜੀ ਦੇ ਤਹਿਤ ਅਸੀਂ ਮਾਝੇ ਦੇ ਜਿਹੜੇ ਸਾਡੇ ਚਾਰ ਡਿਸਟ੍ਰਿਕਟ ਹੈ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਤੇ ਅੰਮ੍ਰਿਤਸਰ, ਉਹਨਾਂ ਦੇ ਅ, ਸਾਰੇ ਡੀਐਫਐਸਸੀ ਸਾਹਿਬਾਨ, ਅ, ਸਾਡੇ ਐਮਡੀ, ਅਲੱਗ-ਅਲੱਗ ਜਿਹੜੀਆਂ ਪ੍ਰੋਕਿਉਰਮੈਂਟ ਸਾਡੀਆਂ ਅ, ਏਜੰਸੀਆਂ ਨੇ ਔਰ ਸਾਡੇ ਡਿਪਟੀ ਡਾਇਰੈਕਟਰ। ਸੋ ਅੱਜ ਦੀ ਮੀਟਿੰਗ ਦੇ ਅੰਦਰ ਮੋਟੇ ਰੂਪ 'ਚ, ਕਿਉਂਕਿ ਮਾਝੇ ਦੇ ਅੰਦਰ ਜਿਹੜੀ ਕਣਕ ਹੈ ਉਹ ਆਮ ਤੌਰ ਤੇ ਦਸ ਬਾਰਾਂ ਅਪ੍ਰੈਲ ਦੇ ਨੇੜੇ ਤੇੜੇ ਉਹ ਆਉਣੀ ਸ਼ੁਰੂ ਹੋਣੀ ਹੈ। ਸੋ ਅ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅਸੀਂ ਅ, ਜਿਹੜਾ ਇੰਤਜ਼ਾਮ ਹੈ ਪੰਜਾਬ ਦੀ ਮੰਡੀ 'ਚ ਜਿਹੜਾ ਕਿਸਾਨ ਨੇ ਆਉਣਾ, ਉਸ ਅ, ਮਤਲਬ ਸਮੇਂ 'ਚ ਕੋਈ ਉਹਨੂੰ ਦਿੱਕਤ ਨਾ ਹੋਵੇ, ਇਹਦੇ ਲਈ ਅਸੀਂ ਪੂਰੀ ਤਰ੍ਹਾਂ ਅ, ਤਿਆਰੀਆਂ ਕੀਤੀਆਂ ਨੇ। ਸੋ ਅ, ਇਸ ਵਾਰ ਸਾਨੂੰ ਜਿਹੜਾ ਕੇਂਦਰੀ ਪੂਲ ਦੇ ਲਈ ਅ, ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਮਿਲਿਆ ਜਿਹੜਾ ਭਾਰਤ ਸਰਕਾਰ ਵੱਲੋਂ। ਸੋ ਉਹਦੇ ਲਈ ਸਾਨੂੰ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ, ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਸੀਸੀਐਲ ਵੀ ਸਾਡੇ ਕੋਲ ਆ ਚੁੱਕੀ ਹੈ ਆਰਬੀਆਈ ਵੱਲੋਂ। ਸੋ ਜਿਹੜਾ ਬਾਰਦਾਨਾ ਆ ਉਹ ਆਲਮੋਸਟ ਸਾਡੇ ਕੋਲ ਅ, ਜਿਹੜਾ ਉਹ ਕੰਪਲੀਟ ਆ। ਸੋ ਅਸੀਂ ਉਹਨੂੰ ਬਾਰਦਾਨੇ ਨੂੰ ਜਿਹੜੇ ਖਰੀਦ ਕੇਂਦਰ ਨੇ ਸਾਡੇ ਉਹਨਾਂ ਦੇ ਪਹੁੰਚਦਾ ਕਰ ਦਿੱਤੇ ਆ। ਸੋ ਅੰਦਾਜ਼ਨ ਅੱਠ ਲੱਖ ਕਿਸਾਨਾਂ ਨੇ ਅ, ਜਿਹੜਾ ਮੰਡੀਆਂ ਚ ਆਉਣਾ। ਸੋ ਅਸੀਂ ਅਠਾਰਾਂ ਸੌ ਚੌਂਹਠ ਜਿਹੜੇ ਸਾਡੇ ਖਰੀਦ ਕੇਂਦਰ ਨੇ ਪੰਜਾਬ ਦੇ ਅੰਦਰ ਉਹ ਅ, ਜਿਹੜੇ ਕਾਇਮ ਕੀਤੇ ਆ। ਇਸ ਤੋਂ ਇਲਾਵਾ ਅ, ਜੇ ਕਿਤੇ ਅ, ਲੋੜ ਪੈ ਜਾਵੇ ਤੇ ਸਾਡੇ ਕੋਲ ਛੇ ਸੌ ਆਰਜੀ ਮੰਡੀਆਂ ਨੇ, ਉਹ ਵੀ ਅਸੀਂ ਤਿਆਰ ਬਰ ਤਿਆਰ ਰੱਖੀਆਂ ਹੋਈਆਂ ਨੇ।
ਬਟਾਲਾ ਦੇ ਗਾਂਧੀ ਕੈਂਪ ਵਿੱਚ ਸਥਿਤ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀਆਂ ਦੋ ਵਿਦਿਆਰਥੀਆਂ ਨੇ ਅੱਠਵੀਂ ਕਲਾਸ ਦੇ ਨਤੀਜੇ ਵਿੱਚ ਝੰਡੇ ਗੱਡ ਦਿੱਤੇ। ਇਸ ਸਕੂਲ ਦੀ ਵਿਦਿਆਰਥਣਾ ਰੋਸ਼ਨੀ ਨੇ ਅੱਠਵੀਂ ਕਲਾਸ ਵਿੱਚ ਪੂਰੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ, ਜਦਕਿ ਜ਼ਿਲ੍ਹੇ ਵਿੱਚ ਉਸ ਦਾ ਸੱਤਵਾਂ ਰੈਂਕ ਆਇਆ। ਇਸੇ ਤਰ੍ਹਾਂ ਇਸੇ ਸਕੂਲ ਦੀ ਵਿਦਿਆਰਥਣ ਮੰਨਤ ਨੇ ਵੀ ਤੇਰ੍ਹਵਾਂ ਰੈਂਕ ਹਾਸਲ ਕੀਤਾ ਹੈ ਤੇ ਮੈਰਿਟ ਵਿੱਚ ਆਈ ਹੈ।
ਮੈਂ ਤਜਿੰਦਰ ਕੌਰ, ਪ੍ਰਿੰਸੀਪਲ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੈਂਪ ਬਟਾਲਾ।
ਅੱਜ ਮੈਂ ਜਾਣਦੀ ਹਾਂ ਕਿ ਮਿਹਨਤ ਸਫਲਤਾ ਦੀ ਕੁੰਜੀ ਹੁੰਦੀ ਹੈ। ਬਿਨਾਂ ਮਿਹਨਤ ਸਫਲਤਾ ਦਾ ਸਵਾਦ ਚੱਖਿਆ ਨਹੀਂ ਜਾ ਸਕਦਾ। ਇਸੇ ਗੱਲ ਦੀ ਮਿਸਾਲ ਅੱਜ ਮੇਰੇ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਨੇ ਸਾਬਤ ਕੀਤੀ ਆ। ਮੇਰੇ ਲਈ, ਮੇਰੇ ਸਮੂਹ ਸਟਾਫ ਲਈ ਅਤੇ ਪਿਆਰੇ ਵਿਦਿਆਰਥੀਆਂ ਦੇ ਬੱਚਿਆਂ ਦੇ ਪੇਰੈਂਟਸ ਦੇ ਲਈ ਇਹ ਬੜੇ ਹੀ ਮਾਣ ਵਾਲੀ ਗੱਲ ਆ। ਸਾਡੇ ਸਕੂਲ ਲਈ ਵੀ ਬੜੇ ਹੀ ਮਾਣ ਵਾਲੀ ਗੱਲ ਆ ਕਿ ਸਾਡੀ ਬੱਚੀ ਰੋਸ਼ਨੀ, ਜਿਸ ਨੇ ਪੰਜ ਸੌ ਚੁਰਾਨਵੇਂ ਅੰਕ ਹਾਸਲ ਕਰਕੇ ਮੈਰਿਟ ਸੂਚੀ ਵਿੱਚ ਸੱਤਵਾਂ ਰੈਂਕ ਹਾਸਲ ਕੀਤਾ ਅਤੇ ਜ਼ਿਲ੍ਹੇ ਗੁਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਵਿੱਚੋਂ ਪਹਿਲੇ ਸਥਾਨ 'ਤੇ ਆਈ ਹੈ। ਇਸੇ ਤਰ੍ਹਾਂ ਅੱਠਵੀਂ ਜਮਾਤ।
ਮੈਡਮ, ਕਿ ਕਿਹੜੀ ਕਲਾਸ ਚੋਂ ਆਏ? ਤੇ ਦੂਸਰੇ ਬੱਚੇ ਦੇ?
ਹਾਂ, ਦੂਸਰੀ ਬੱਚੀ ਸਾਡੀ ਮੰਨਤ,
ਭਾਜੀ, ਥੋੜਾ ਜਿਹਾ ਨਾਲ ਕਰਿਓ।
ਜਿਸ ਨੇ ਪੰਜ ਸੌ ਅਠਾਸੀ ਅੰਕ ਪ੍ਰਾਪਤ ਕਰਕੇ ਮੈਰਿਟ ਸੂਚੀ ਵਿੱਚ ਤੇਰ੍ਹਵਾਂ ਅੰਕ ਜਿਹੜਾ ਵਾ ਉਹ ਹਾਸਲ ਕੀਤਾ ਵਾ। ਸਾਡੇ ਲਈ ਸਾਰੇ ਬੜੇ ਮਾਣ ਵਾਲੀ ਗੱਲ ਆ। ਇਹਦਾ ਸਾਰਾ ਸ਼੍ਰੇਅ ਮੈਂ ਆਪਣੇ ਸਮੂਹ ਸਟਾਫ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ ਦਿੰਦੀ ਹਾਂ, ਜਿਨ੍ਹਾਂ ਦੀ ਅਣਥੱਕ ਮਿਹਨਤ ਸਦਕਾ ਇਹ ਚੀਜ਼ ਜਿਹੜੀ ਆ ਪੋਸੀਬਲ ਹੋ ਸਕੀ ਆ।
ਮੇਰਾ ਨਾਮ ਮੰਨਤ ਹੈ। ਮੈਂ ਪੀ ਐਮ ਸ਼੍ਰੀ ਸਰਕਾਰੀ ਕੰਨਿਆ senior secondary smart school camp Batala ਦੀ ਵਿਦਿਆਰਥਣ ਹਾਂ ਅਤੇ ਮੈਂ ਅੱਠਵੀਂ ਜਮਾਤ ਵਿੱਚ ਹਾਸਲ ਕੀਤੀ ਹੈ। ਮੇਰੇ ਅੱਠਵੀਂ ਜਮਾਤ ਵਿੱਚੋਂ ਛੇ ਸੌ ਵਿੱਚੋਂ ਪੰਜ ਸੌ ਅਠਾਸੀ ਅੰਕ ਆਏ ਹਨ ਅਤੇ ਮੈਂ ਆਪਣੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਤਜਿੰਦਰ ਕੌਰ ਐਂਡ ਮੇਰੇ class incharge Shrimati Renu Bala ma'am and ਆਪਣੇ ਸਮੂਹ ਸਟਾਫ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦੀ ਮਿਹਨਤ ਅਤੇ ਲਗਨ ਨਾਲ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ।
ਸਤਿਕਾਰ ਭਰਪੂਰ ਸਤਿ ਸ਼੍ਰੀ ਅਕਾਲ। ਮੈਂ ਰੋਸ਼ਨੀ, ਪੀ ਐਮ ਸ੍ਰੀ ਸਰਕਾਰੀ ਕੰਨਿਆ senior secondary smart school camp Batala, ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਅੱਜ ਜ਼ਿਲ੍ਹੇ ਅੱਠਵੀਂ ਜਮਾਤ ਦੀ ਜ਼ਿਲ੍ਹੇ ਦੀ ਟੋਪਰ ਬਣੀ ਹਾਂ, ਜੋ ਕਿ ਮੈਂ ਮੈਰਿਟ ਹਾਸਿਲ ਕੀਤੀ ਹੈ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸਿਹਤ ਕ੍ਰਾਂਤੀ ਤਹਿਤ ਸੂਬਾ ਵਾਸੀਆਂ ਨੂੰ ਸਸਤੀਆਂ ਤੇ ਮਿਆਰੀ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ। ਸੂਬਾ ਵਾਸੀਆਂ ਨੇ ਇੱਕ ਹੋਰ ਵੱਡੀ ਰਾਹਤ ਦਿੰਦਿਆਂ ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕਾਂ ਵਿੱਚ ਅੱਠ ਹੋਰ ਨਵੇਂ ਲੈਬ ਟੈਸਟਾਂ ਦੀ ਸਹੂਲਤ ਦੇ ਦਿੱਤੀ, ਜਿਸ ਨਾਲ ਹੁਣ ਆਮ ਆਦਮੀ ਕਲੀਨਿਕਾਂ ਵਿੱਚ ਕੀਤੇ ਜਾਂਦੇ ਅਠੱਤੀ ਲੈਬ ਟੈਸਟਾਂ ਦੀ ਗਿਣਤੀ ਵੱਧ ਕੇ ਛਿਆਲੀ ਹੋ ਗਈ ਹੈ। ਹਿੰਦੂ ਮਾਨਤਾ ਦੇ ਪਵਿੱਤਰ ਤਿਉਹਾਰ ਨਰਾਤਿਆਂ ਦੀ ਅਸ਼ਟਮੀ ਦੇ ਸ਼ੁਭ ਦਿਨ ਤੇ ਜ਼ੀਰਕਪੁਰ ਦੇ ਇੱਕ ਪਰਿਵਾਰ, ਜਿਸ ਵਿੱਚ ਮੈਡਮ ਅਮਰਦੀਪ ਤੇ ਕਨਿਕਾ ਪਰਿਵਾਰ ਸਮੇਤ ਸਨ, ਨੇ ਸੋਸ਼ਲ ਮੀਡੀਆ ਤੇ ਮਸ਼ਹੂਰ ਸੇਠੀ ਢਾਬੇ ਤੇ ਆਪਣਾ ਵਰਤ ਤੋੜਨ ਲਈ ਕੁਝ ਸਵਾਦੀ ਭੋਜਨ ਖਾਣ ਦਾ ਫੈਸਲਾ ਕੀਤਾ। ਹਾਲਾਂਕਿ ਉਹਨਾਂ ਦਾ ਤਜਰਬਾ ਉਦੋਂ ਖੱਟਾ ਹੋ ਗਿਆ ਜਦੋਂ ਉਹਨਾਂ ਨੂੰ ਆਪਣੇ ਸ਼ਾਕਾਹਾਰੀ ਪਕਵਾਨਾਂ ਵਿੱਚ ਹੱਡੀਆਂ ਮਿਲੀਆਂ। ਇਸ ਘਟਨਾ ਨੇ ਗਾਹਕਾਂ ਵਿੱਚ ਗੁੱਸਾ ਪੈਦਾ ਕਰ ਦਿੱਤਾ ਤੇ ਖਾਸ ਕਰਕੇ ਨਵਰਾਤਰੇ ਦੇ ਆਖਰੀ ਦਿਨ, ਜਦੋਂ ਬਹੁਤ ਸਾਰੇ ਲੋਕ ਵਰਤ ਰੱਖ ਰਹੇ ਸਨ ਤੇ ਧਾਰਮਿਕ ਰਸਮਾਂ ਦੀ ਪਾਲਣਾ ਕਰ ਰਹੇ ਸਨ।
मसला हुआ है, क्या मसला है कि इसको आपने रिजॉल्व?
इनका आरोप है कि उसमें वेज में नॉन वेज की हड्डी मिली है।
हाँ जी, हाँ जी।
आप एक्सेप्ट करते हो इस चीज़ को?
हाँ जी।
ठीक है, इस पे क्या कहना है आपका?
नहीं सर, वो एक्चुअली हमारी गलती है, अंदर कुक की गलती होगी क्या, तो वो कहीं कह रहा है कि हाँ ग्रेवी में ऐसे निकल रहा है, उसके लिए हम भी आगे कोई देखेंगे उसको।
नहीं, ये सीरियस ऑफेंस नहीं है, आज अष्टमी का दिन है, ये लोग बिल्कुल।
हाँ जी सर, हाँ जी, हाँ हम हम मानते हैं कि हाँ आज अष्टमी का दिन है, तो हमारी गलती हम ही मान रहे हैं।
हम्म मैम, क्या नाम है जी आपका?
अमरदीप।
यहाँ कहाँ रहते हैं आप?
ये वीआईपी रोड पे रहते हैं।
मैम, यहाँ सेठी ढाबे पे खड़े हैं आप, क्या वारदात हुई है, क्या हुआ है आप?
सर आज आए थे कि चलो अभी नवरात्रे भी चल रहे, वेज है, फर्स्ट टाइम आए हम यहाँ पे कि चलो खाना खा के आते हैं, पर हमने दाल मखनी और मशरूम मंगाए, तो उसमें क्या था, जैसे जूठे बर्तन में इन्होंने हड्डियाँ, बीच में हड्डी पड़ी हुई थी और ऊपर से सब्जी मशरूम डले हुआ।
ठीक है जी, ओके, ठीक है जी।
जब हमने ऊपर से मशरूम खाया तो नीचे से हड्डी निकली, तो ज...
मैम, हड्डी क्या कैसे ऐसे अभी किसी नहीं किसी ने खाई हुई हड्डी, कोई मांस वगैरह?
चिकन की हड्डी खाई हुई, कोई मांस नहीं लगा हुआ था उसके ऊपर, वो सिंपल जैसे चूसी भी किसी ने फेंकी होती है, ऐसे हड्डी है।
नहीं नहीं।
ਰਾਜਪੁਰੇ ਦੇ ਨਜ਼ਦੀਕ ਪਿੰਡ ਜਨਸਾ ਵਿੱਚ ਵਾਪਰੀ ਸ਼ਰਮਨਾਕ ਵਾਰਦਾਤ ਤੇ ਪਿੰਡ ਦੇ ਕੁਝ ਲੋਕਾਂ ਵੱਲੋਂ ਇੱਕ ਮਹਿਲਾ ਨੂੰ ਖੰਭੇ ਨਾਲ ਬੰਨ੍ਹ ਕੇ ਕੀਤਾ ਗਿਆ ਬੇਇੱਜ਼ਤ। ਮਿਲੀ ਜਾਣਕਾਰੀ ਅਨੁਸਾਰ ਜਿਸ ਮਹਿਲਾ ਨੂੰ ਖੰਭੇ ਨਾਲ ਬੰਨ੍ਹ ਕੇ ਬੇਇੱਜ਼ਤ ਕੀਤਾ ਗਿਆ, ਉਸ ਦੇ ਪੁੱਤ ਵੱਲੋਂ ਪਿੰਡ ਦੀ ਪੜੋਸਨ ਵਿਆਹੁਤਾ ਜੋ ਕਿ ਦੋ ਬੱਚਿਆਂ ਦੀ ਮਾਂ ਹੈ, ਉਸ ਨੂੰ ਘਰੋਂ ਭਜਾ ਕੇ ਲੈ ਜਾਣ ਦੇ ਆਰੋਪ ਲੱਗੇ ਸਨ। ਮੌਕੇ ਤੇ ਪਹੁੰਚੀ ਪਥਾਣਾ ਸਦਰ ਪੁਲਿਸ, ਰਾਜਪੁਰਾ ਅਧੀਨ ਪੈਂਦੀ ਚੌਂਕੀ ਜਨਸੂਈ ਪੁਲਿਸ ਟੀਮ ਨੇ ਮਹਿਲਾ ਨੂੰ ਲੋਕਾਂ ਕੋਲੋਂ ਛੁਡਵਾਇਆ ਤੇ ਇਸ ਮਾਮਲੇ ਵਿੱਚ ਪੰਜ ਮਹਿਲਾਵਾਂ ਸਮੇਤ ਕੁੱਲ ਤੇਰਾਂ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਅੱਛਾ, ਜਨਸੂਆ ਪਿੰਡ ਦੇ।
ਕਿਹੜੇ ਪਿੰਡ ਦੇ ਹੋ? ਇੱਕ ਜਿਹੜਾ ਮਾਮਲਾ ਉਹ ਸਾਹਮਣੇ ਆ ਰਿਹਾ, ਵੀਡੀਓ ਹੈ, ਉਹ ਬੰਨ ਕੇ ਕੁੱਟ ਰਿਹਾ, ਤੁਹਾਨੂੰ ਕੁੱਟ ਰਹੇ ਆ?
ਹਾਂਜੀ, ਮੈਨੂੰ ਹੀ ਕੁੱਟ ਰਹੇ ਨੇ ਜੀ।
ਕਿਉਂ ਕੁੱਟ ਰਹੇ ਆ ਜੀ?
ਦੇਖੋ, ਨਾ ਮੈਨੂੰ ਮੁੰਡੇ ਦਾ ਪਤਾ ਸੀ, ਨਾ ਕੁੜੀ ਦਾ ਪਤਾ ਸੀ, ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ। ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵੀ ਜਵਾਕਾਂ ਦਾ, ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ, ਤੇ ਮੈਂ ਉਹਨਾਂ ਦਾ ਪਤਾ ਲੈਣ ਆਈ ਸੀ, ਭਤੀਜੇ ਦਾ ਵੀ, ਉਹਨੂੰ ਸੱਟਾਂ ਸੁੱਟਾਂ ਲੱਗੀਆਂ ਨੇ ਨਾ, ਮੈਂ ਉਹਦਾ ਪਤਾ ਲੈਣ ਆਈ ਸੀ। ਫਿਰ ਇਹ ਨਹੀਂ ਪਤਾ ਮੈਂ ਚੌਕ 'ਚ ਜਾ ਰਹੀ ਸੀ, ਉਹਦੇ ਕੁੜੀ ਦੇ ਸਹੁਰੇ ਨੇ ਮੇਰੇ ਵਾਲਾਂ ਤੋਂ ਫੜ ਕੇ, ਫਿਰ ਉਹਦੀ ਮਾਂ ਵੀ, ਸਾਰੇ ਮੁੰਡੇ ਵੀ, ਸਾਰਿਆਂ ਨੇ ਮੈਨੂੰ ਬੰਨ੍ਹਤਾ ਰੱਸੇ ਨਾਲ। ਫਿਰ ਮੇਰੇ ਕੱਪੜੇ ਕੁੱਪੜੇ ਵੀ ਫਾੜੇ ਨੇ, ਤੇਰੇ ਗਲੇ ਤੋਂ ਮੇਰਾ ਸਾਰਾ ਸੂਟ ਵੀ ਫਾੜਿਆ ਹੋਇਆ। ਤੇ ਬਾਕੀ ਪੁਲਿਸ ਆਈ ਸੀ, ਪਿੰਡ ਸਾਰਾ ਇਕੱਠਾ ਸੀ, ਪੰਜ ਛੇ ਸੌ ਬੰਦਾ ਸੀ, ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ। ਫਿਰ ਪੁਲਿਸ ਵਾਲੇ ਆਏ ਦੋ ਮੁਕਲਬ, ਫਿਰ ਉਹਨਾਂ ਨੂੰ ਉਸ ਵਿੱਚ ਕਿਹਾ ਵੀ ਛੱਡ ਛੱਡ ਦਿਓ। ਉਹ ਕਹਿੰਦੇ ਨਹੀਂ, ਅਸੀਂ ਨਹੀਂ ਛੱਡਣਾ, ਵੀ ਇਹਦੀ ਬੇਇੱਜ਼ਤੀ ਕਰਨੀ ਅਸੀਂ, ਵੀ ਕੱਪੜੇ ਉਤਾਰ ਕੇ ਇਹਨੂੰ ਸਾਰੇ ਪਿੰਡ 'ਚ ਘੁਮਾਉਣਾ।
ਕਿਉਂ, ਕੀ ਚੱਕਰ ਸੀ, ਮਤਲਬ ਕੀ ਕਹਿੰਦੇ ਸੀ ਉਹ?
ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਵੀ ਤੁਹਾਡਾ ਮੁੰਡਾ ਕਿੱਥੇ ਹੈ।
ਹਾਂ, ਮੁੰਡੇ ਨੇ ਤੁਹਾਡੇ ਨੇ ਕੀ ਕੀਤਾ ਸੀ?
ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਹਜੇ ਤਾਂ, ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ। ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ, ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦੇ ਦਿੱਤਾ ਸੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਮੈਂ ਤੁਹਾਡੇ ਨਾਲ ਚੱਲਦੀ ਹਾਂ, ਤੁਹਾਡੇ ਨਾਲ ਹੀ ਲੱਭਣ ਜਾਂਦੀ ਹਾਂ, ਜਿੱਥੇ ਵੀ ਜਾਓਗੇ ਤੁਸੀਂ ਵੀ ਤੁਹਾਡੇ ਨਾਲ ਆ ਮੈਂ। ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ, ਉੱਥੇ ਮੈਨੂੰ ਬੰਨ੍ਹ ਕੇ ਖੜਾਤਾ। ਸਾਰੇ ਬੰਦੇ ਪਿੰਡ ਦੇ ਇਕੱਠੇ ਸੀ, ਕਿਸੇ ਨੇ ਨਹੀਂ ਛਡਾਇਆ। ਦੋ ਪੁਲਿਸ ਵਾਲੇ ਆਏ, ਫਿਰ ਉਹਨਾਂ ਪੁਲਿਸ ਵਾਲਿਆਂ ਦੇ ਕਹਿਣੇ 'ਤੇ ਵੀ ਉਹਨਾਂ ਨੇ ਨਹੀਂ ਛੱਡਿਆ। ਫਿਰ ਬਾਅਦ 'ਚ ਗੱਡੀ ਲੇਡੀਜ਼ ਪੁਲਿਸ ਦੀ ਆਈ, ਫਿਰ ਉਹਨਾਂ ਨੇ ਮੈਨੂੰ ਛਡਾਇਆ, ਜਲਦੀ ਜਲਦੀ ਕਾਰ 'ਚ ਬਿਠਾਇਆ, ਫਿਰ ਚੌਂਕੀ ਲੈ ਗਏ। ਫਿਰ ਚੌਂਕੀ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ, ਚੌਂਕੀ 'ਚ ਲਾਠੀ ਚਾਰਜ ਚੱਲੀ ਹੈ, ਬਾਕੀ ਉਹਨਾਂ 'ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਿਸ ਵਾਲਿਆਂ 'ਤੇ।
ਉਹ ਕੀ ਆਰੋਪ ਕੀ ਲਾਉਂਦੇ ਆ, ਕੀ ਕਹਿੰਦੇ ਆ ਉਹ?
ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੇਸ਼ ਕਰੋ, ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕੀਤਾ।
ਕੀ ਮੁੰਡਾ ਤੁਹਾਡਾ ਉਹਨਾਂ ਦੀ ਕੁੜੀ ਨੂੰਹ ਭਜਾ ਲੈ ਗਿਆ, ਕੀ ਕਹਿੰਦੇ?
ਹਾਂ, ਉਹਨਾਂ ਦੀ ਨੂੰਹ ਭਜਾ ਕੇ ਲੈ ਗਿਆ ਮੁੰਡਾ।
ਉਹ ਉਹ ਵਿਆਹੀ ਹੋਈ ਸੀ?
ਉਹ ਵਿਆਹੀ ਸੀ, ਦੋ ਬੱਚਿਆਂ ਦੀ ਮਾਂ ਹੈ।
ਆਪਣਾ ਮੁੰਡਾ ਕੁਆਰਾ ਹੈ?
ਮੇਰਾ ਮੁੰਡਾ ਕੁਆਰਾ ਹੈ, ਅਠਾਰ੍ਹਵੇਂ ਸਾਲ 'ਚ ਹਜੇ ਹੁਣ ਲੱਗਿਆ।
ਤੇ ਕੀ ਕੰਮ ਕਰਦਾ ਉਹ?
ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ।
ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ?
ਨਹੀਂ, ਮੈਂ ਰਾਜਪੁਰੇ ਲੁਧਿਆਣਾ ਰਹਿ ਰਹੀ ਹਾਂ। ਸਭ ਸਾਰੀ ਦੁਨੀਆ ਨੂੰ ਪਤਾ ਵੀ ਮੈਂ ਲੁਧਿਆਣੇ ਹੀ ਰਹਿੰਦੀ ਹਾਂ।
ਅੱਛਾ, ਹੋਰ ਇੱਥੇ ਫਿਰ ਕੌਣ ਰਹਿ ਰਿਹਾ ਪਰਿਵਾਰ ਤੁਹਾਡੇ?
ਇੱਥੇ ਮੇਰੇ ਬੱਚੇ ਰਹਿ ਰਹੇ ਨੇ।
ਅੱਛਾ, ਤੇ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ, ਉਹਨਾਂ ਨੇ ਕੀ ਕੀਤਾ ਫਿਰ ਤੁਹਾਡੇ ਨਾਲ?
ਹਾਂ, ਇੱਕ ਉਹਨਾਂ ਨੇ ਮੈਨੂੰ ਫੜ ਕੇ ਬੰਨ੍ਹ ਲਿਆ, ਕੱਪੜੇ ਕੁੱਪੜੇ ਮੇਰੇ ਫਾੜੇ ਨੇ ਬਹੁਤ ਜ਼ਿਆਦਾ, ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਹੈ। ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ, ਸਾਰਾ ਰੱਸੇ ਨਾਲ ਮੈਨੂੰ ਬੰਨ੍ਹਤਾ, ਸਾਰੇ ਪਿੰਡ ਦੇ ਗਵਾਹ ਹੈ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ। ਮੈਂ ਕਿ ਮੈਂ ਤਾਂ ਇਨਸਾਫ ਮਿਲਿਆ ਜਾਏ ਮੈਨੂੰ, ਜੋ ਵੀ ਹੈ, ਵੀ ਮੇਰੇ ਨਾਲ ਇੱਦਾਂ ਦੀ ਕਿਵੇਂ ਬਣੀ ਹੈ, ਵੀ ਮੈਨੂੰ ਤਾਂ ਵਿੱਚ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ।
ਹੂੰ ਹੂੰ
ਹੁਣ ਆਪ ਹੀ ਜ਼ਿੰਮੇਵਾਰ ਨੇ, ਮੁੰਡਾ ਆਪਣੇ ਆਪ ਲੱਭਣ ਨਾ ਲੱਭਣ, ਮੇਰਾ ਕੋਈ ਉਹ ਨਹੀਂ।
ਨਹੀਂ, ਜੇ ਮੁੰਡੇ ਨੇ ਕੀਤਾ ਫਿਰ ਇਵੇਂ ਸਰੇਆਮ ਬੰਨ੍ਹ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ, ਤੁਹਾਨੂੰ ਬੰਨ੍ਹ ਤਿਆ, ਕੱਪੜੇ ਫਾੜਤੇ, ਬੇਇੱਜ਼ਤੀ ਕੀਤੀ, ਫਿਰ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਜੀ?
ਹਾਂਜੀ। ਪੁਲਿਸ ਆਈ ਸੀ, ਪਹਿਲਾਂ ਦੋ ਮੁਲਾਜ਼ਮ ਆਏ ਸੀ, ਉਹਨਾਂ ਦੇ ਕਹਿਣੇ ਤੋਂ ਉਹਨਾਂ ਨੇ ਨਹੀਂ ਛੱਡਿਆ।
ਹਾਂ,
ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ, ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ।
ਫਿਰ ਤੁਹਾਨੂੰ ਇੱਥੇ ਦਾਖਲ ਕਰਾਇਆ?
ਹਾਂਜੀ, ਦਾਖਲ ਕਰਾਇਆ।
ਹੁਣ ਇੱਥੋਂ ਤੁਹਾਨੂੰ ਪਟਿਆਲੇ ਰੈਫਰ ਕਰ ਰਹੇ ਨੇ? ਚੋਟਾਂ ਜ਼ਿਆਦਾ ਲੱਗੀਆਂ ਤੁਹਾਨੂੰ?
ਹਾਂਜੀ, ਚੋਟਾਂ ਲੱਗੀਆਂ ਨੇ ਮੈਨੂੰ, ਗੁੰਮ ਚੋਟਾਂ ਬਹੁਤ ਜ਼ਿਆਦਾ ਲੱਗੀਆਂ ਨੇ। ਦੇਖੋ ਰੱਸੇ ਬੰਨੇ ਨੇ ਮੇਰੇ ਬਾਹਾਂ 'ਤੇ, ਸਾਰੇ ਨਿਸ਼ਾਨ ਨੇ, ਇਹ ਦੇਖੋ।
ਹੂੰ, ਠੀਕ ਹੈ।
ਹਾਂ।
ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿਕੋਸਰਾ ਮੋੜ ਉੱਪਰ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਵੱਲੋਂ ਬੁਲਟ ਅਤੇ ਸਵਾਰ ਦਾਦੇ ਪੋਤੇ ਨੂੰ ਟੱਕਰ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਜ਼ਖਮੀ ਦਾਦੇ ਪੋਤੇ ਦੇ ਰਿਸ਼ਤੇਦਾਰ ਸ਼ਮਸ਼ੇਰ ਨੇ ਦੱਸਿਆ ਕਿ ਲਖਬੀਰ ਸਿੰਘ ਪੁੱਤਰ ਪਰਮਜੀਤ ਸਿੰਘ ਜੋ ਕਿ ਆਪਣੇ ਕਰੀਬ ਚਾਰ ਸਾਲਾਂ ਪੋਤੇ ਜਗਨੂਰ ਸਿੰਘ ਨੂੰ ਡਿਵਾਈਨ ਪਬਲਿਕ ਸਕੂਲ ਮਾਲੇਵਾਲ ਤੋਂ ਛੁੱਟੀ ਹੋਣ ਤੋਂ ਬਾਅਦ ਆਪਣੇ ਬੁਲਟ ਤੇ ਲੈ ਕੇ ਆ ਰਿਹਾ ਸੀ ਤੇ ਜਦੋਂ ਉਹ ਪਿੰਡ ਨਿਕੋਸਰਾ ਮੋੜ ਤੋਂ ਮੁੜਨ ਲੱਗੇ ਤਾਂ ਪਿੱਛੋਂ ਫਤਿਹਗੜ੍ਹ ਚੂੜੀਆਂ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ।
ਹਰਵਿੰਦਰ ਸਿੰਘ ਦਾ ਨਾਮ ਜੀ।
ਆਪਣੀ ਸ਼ਾਪ ਜਿਹੜੀ ਕਠਿਆਲਾ ਮੋੜ ਤੇ, ਜਿਹੜੇ ਇੱਥੇ ਇੱਕ ਹਾਦਸਾ ਵਾਪਰਿਆ, ਕੀ ਹੈ ਜੀ ਇਹ ਪੂਰਾ?
ਹਾਂਜੀ ਹਾਂਜੀ। ਇਹ ਸਾਰਾ ਇੱਧਰੋਂ ਆਉਣ ਡਏ ਜੀ ਕਿਤੇ ਲੈ ਕੇ ਆਪਣੇ ਬੱਚੇ ਨੂੰ, ਤੇ ਉਹ ਲੱਗੇ ਆਣ ਜਦੋਂ ਮੋੜਦੇ ਪਏ ਸੀ ਆਪਣਾ ਮੋਟਰਸਾਈਕਲ ਤੇ, ਇੱਧਰੋਂ ਕਿਤੇ ਗੱਡੀ ਤੇਜ਼ ਰਫ਼ਤਾਰ ਤੇ ਆਉਣ ਡਈ, ਉਹਨਾਂ ਨੂੰ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਾ, ਪਤਾ ਨਹੀਂ ਤੇ ਪ੍ਰਮਾਤਮਾ ਦੀ ਖੇਡ ਕੋਈ ਵਾਪਰ ਗਈ ਹੈ ਤੇ ਉਹਦਾ ਕਰਕੇ ਇਹ ਹਾਦਸਾ ਵਾਪਰ ਗਿਆ।
ਹਾਂ, ਉਹ ਜਿਹੜਾ ਬੁਲਟ ਤੇ ਸਵਾਰ ਸੀ, ਕਿੰਨੇ ਕੁ ਸਾਲ ਦਾ ਬੇਟਾ ਸੀ ਇਹਦਾ?
ਉਹ ਛੇ ਸੱਤ ਸਾਲ ਦਾ ਹੀ ਬੇਟਾ।
ਤੇ ਕੀ ਮੌਕੇ ਤੇ ਕੀ ਵੈਸੇ ਇਸ ਵੇਲੇ ਸੱਟਾਂ ਸੁੱਟਾਂ ਕਿੰਨੀਆਂ?
ਸੱਟਾਂ ਉਦੋਂ ਦੇ ਬੱਚਾ ਵੀ ਬੇਹੋਸ਼ ਹੋਇਆ ਸੀ ਤੇ ਫੌਜੀ ਸਾਹਿਬ ਵੀ ਬੇ- ਸਹਿਮ ਗਏ। ਹੁਣ ਇੰਨਾ ਨਹੀਂ ਪਤਾ, ਮੁੜ ਕੇ ਸ਼ਹਿਰ ਲੈ ਗਏ, ਪਤਾ ਨਹੀਂ ਉਹਨਾਂ ਤੇ ਕੀ ਭਾਣਾ ਵਰਤਿਆ ਤੇ ਹੁਣ ਪਤਾ ਲੱਗੂ ਜਦੋਂ ਆਉਣਗੇ ਵੀ ਸੱਟ ਕਿੰਨੀ ਕੁ ਲੱਗੀ ਜਾਂ ਨਹੀਂ।
ਤੇ ਫਿਲਹਾਲ ਜਿਹੜੇ ਆਪਾਂ ਜੋ ਗੱਡੀ ਵਾਲੇ, ਉਹਨਾਂ ਨੂੰ ਸੱਟਾਂ ਸੁੱਟਾਂ ਲੱਗੀਆਂ ਹੋਣਗੀਆਂ?
ਉਹਨਾਂ ਨੂੰ ਵੀ ਸੱਟਾਂ ਮੇਰੇ ਖਿਆਲ 'ਚ ਲੱਗੀਆਂ ਮਾਮੂਲੀ, ਕਿਉਂ ਮੈਂ ਇਸ ਵਾਰ ਤੇ ਇੱਥੇ ਨਹੀਂ, ਮੇਰੇ ਪਿਤਾ ਜੀ ਸੀ ਇੱਥੇ, ਮੈਂ ਮੌਕੇ ਤੇ ਮੌਜੂਦ ਨਹੀਂ ਸੀ ਹੈਗਾ।
ਹਾਂ ਹਾਂਜੀ, ਵੈਸੇ ਲੱਗਦੀ ਕੀ ਲੱਗਦਾ ਤੁਹਾਨੂੰ?
ਇਹ ਤੇ ਹੁਣ ਪ੍ਰਮਾਤਮਾ ਨੇ ਵੀਰੇ, ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਹਨਾ ਇਹ ਤੇ ਪਤਾ ਨਹੀਂ ਜਾਂ ਉਹ ਗਲਤੀ ਕਿ ਜਾਂ ਇਹ ਗਲਤੀ, ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਹਨਾ।
ਹਾਂਜੀ, ਮੌਕੇ ਤੇ ਮੇਰੇ ਖਿਆਲ ਪੁਲਿਸ ਪੁੱਜੀ ਇੱਥੇ?
ਤੇ ਥੋੜੇ ਚਿਰ ਬਾਅਦ ਆ ਗਈ ਪੁਲਿਸ।
ਹਾਂ, ਮੌਕਾ ਵੇਖ ਗਏ ਮੇਰੇ ਖਿਆਲ।
ਹਾਂਜੀ, ਹਾਂ, ਮੌਕਾ ਵੇਖ ਲਿਓ।
ਹਾਂਜੀ ਸਰ, ਪਿੰਡ ਨਿਕੋਸਰਾ ਪਹੁੰਚਿਆ, ਜਿਹੜਾ ਹਾਦਸਾ ਵਾ- ਵਾਪਰਿਆ ਬੁਲਟ ਔਰ ਕਾਰ ਦੇ ਵਿਚਕਾਰ, ਕੀ ਇਹ ਪੂਰਾ ਜੀ ਇਹ?
ਅਜੇ ਵੇਖੋ ਜੀ, ਪਤਾ ਤਾਂ ਨਹੀਂ ਲੱਗਾ ਕੀ ਕਾਰਨ ਹੋਇਆ ਜ਼ਿਆਦਾ। ਫੋਨ ਆਇਆ ਸੀ ਥਾਣੇ ਕਿ ਇੱਥੇ ਐਕਸੀਡੈਂਟ ਹੋਇਆ ਨਿਕੋਸਰਾ ਮੋੜ ਤੇ।
ਜੀ ਜੀ।
ਇੱਥੇ ਪਹੁੰਚੇ ਆ, ਨਿਕੋਸਰਾ ਦਾ ਸੀਗਾ ਇੱਕ ਫੌਜ ਚੋਂ ਆਇਆ ਬੰਦਾ ਤੇ ਥੋੜੀ ਬਹੁਤੀ ਸੱਟ ਲੱਗੀ ਆ, ਉਹ ਬਾਕੀ ਉਹਨੂੰ ਦਾਖਲ ਕਰਾਤਾ ਵਾ।
ਜੀ ਜੀ।
ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਕਿੱਥੋਂ ਦਾ।
ਤੇ ਸਰ, ਜਿਹੜਾ ਮੋਟਰਸਾਈਕਲ ਸਵਾਰ ਉਹ ਕਿੰਨੇ ਜਾਣੇ ਸਵਾਰ ਸੀ?
ਮੋਟਰਸਾਈਕਲ ਪਿਓ ਪੁੱਤ ਸੀਗੇ।
ਜੀ ਜੀ।
ਬੇਟਾ ਸੀ ਉਹਦਾ ਛੋਟਾ ਪੰਜ ਕੁ ਸਾਲ ਦਾ, ਉਹਨੂੰ ਸਕੂਲੋਂ ਲੈ ਕੇ ਆਏ ਆ।
ਹਾਂਜੀ। ਅੱਛਾ, ਤੇ ਸਰ ਜਿਹੜੇ ਗੱਡੀ ਸਵਾਰ ਇਹ ਪਤਾ ਲੱਗਾ ਕਿੱਥੋਂ ਦੇ ਨੇ?
ਨਹੀਂ, ਇਹ ਨਹੀਂ ਪਤਾ ਲੱਗਾ।
ਕੋਈ ਗੱਡੀ ਸਵਾਰਾਂ ਨੂੰ ਸੱਟਾਂ ਸੁੱਟਾਂ ਵੀ ਲੱਗੀਆਂ ਨੇ?
ਕਹਿੰਦੇ ਆ ਲੱਗੀਆਂ ਥੋੜੀਆਂ ਬਹੁਤੀਆਂ, ਸਾਡੇ ਆਉਣ ਤੋਂ ਚਲੇ ਗਏ ਸੀ ਪਹਿਲਾਂ ਇੱਥੋਂ।
ਜੀ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਤੱਕ?
ਵੇਖਦੇ ਆ ਹੁਣ ਜੋ ਵੀ ਬਣਦੀ ਕਾਰਵਾਈ ਕਰਾਂਗੇ, ਇਨਕੁਆਇਰੀ ਕਰਦੇ ਆ।
ਸ਼੍ਰੀ ਰਾਮਨੌਮੀ ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਧਾਰੀਵਾਲ ਦੇ ਰਘੁਨਾਥ ਮੰਦਿਰ ਤੋਂ ਸਜਾਈ ਗਈ। ਸਮੁੱਚੇ ਸ਼ਹਿਰ ਵਿੱਚ ਇਸ ਸ਼ੋਭਾ ਯਾਤਰਾ ਦੀ ਥਾਂ-ਥਾਂ ਤੇ ਭਰਵਾਂ ਸਵਾਗਤ ਕੀਤਾ ਗਿਆ ਤੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਸਨ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਜੂਬਾ ਸੂਬਾ ਜਨਰਲ ਸਕੱਤਰ ਦੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸੇਖਵਾਂ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਜਥੇਬੰਦਕ ਸਕੱਤਰ ਗੁਰੂ ਇਕਬਾਲ ਸਿੰਘ ਬਿੱਲਾ ਮਾਹਲ ਤੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ।
ਜੈ ਸ਼੍ਰੀ ਰਾਮ। ਅੱਜ ਅਸੀਂ ਸਾਰੇ ਧਾਰੀਵਾਲ ਨਗਰ ਦੇ ਵਿੱਚ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ, ਉਹ ਰਾਮਨਵਮੀ ਦਾ ਜਿਹੜਾ ਤਿਉਹਾਰ ਆ ਰਿਹਾ ਅ, ਸ਼੍ਰੀ ਰਾਮ ਜੀ ਦਾ, ਉਹਦੇ ਸੰਦਰਭ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅੱਜ ਸਾਰਿਆਂ ਨੇ, ਅ, ਸਾਰੇ ਸ਼ਹਿਰ ਵਾਸੀਆਂ ਨੇ ਰਲ ਮਿਲ ਕੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਔਰ ਬਹੁਤ ਚਾਵਾਂ ਦੇ ਨਾਲ ਕੱਢੀ ਗਈ ਆ। ਸੋ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਔਰ ਜਿੰਨੇ ਸ਼੍ਰੀ ਰਾਮ ਜੀ ਦੇ ਭਗਤ ਸਾਰੇ ਸੰਸਾਰ 'ਚ ਵਸਦੇ ਆ, ਉਹਨਾਂ ਨੂੰ ਰਾਮਨਵਮੀ ਦੀ ਜਿਹੜੀ ਆ ਉਹ ਲੱਖ ਲੱਖ ਵਧਾਈ ਦਿੰਦਾ ਔਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਵੀ ਕਰਦਾ ਕਿ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਸਾਡੇ ਸਾਰਿਆਂ ਉੱਤੇ ਬਣਿਆ ਰਵੇ। ਇਸੇ ਤਰ੍ਹਾਂ ਅਸੀਂ ਖੁਸ਼ੀਆਂ ਖੇੜਿਆਂ ਦੇ ਨਾਲ ਸਾਰੇ ਤਿਉਹਾਰ ਜਿਹੜੇ ਆ ਇਕੱਠੇ ਹੋ ਕੇ ਜਾਤ ਪਾਤ ਤੋਂ ਉੱਤੇ ਉੱਠ ਕੇ ਮਨਾਉਂਦੇ ਰਹੀਏ ਔਰ ਸਾਡੇ ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਆਸ਼ੀਰਵਾਦ ਦੇਣ ਔਰ ਇਸੇ ਤਰ੍ਹਾਂ ਕਿਰਪਾ ਸਾਡੇ ਤੇ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ।
ਜੀ, ਸ਼੍ਰੀ ਰਾਮ ਨੌਮੀ ਦੀ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੀ ਸਮੁੱਚੀ ਸੰਗਤ ਨੂੰ, ਜਿੱਥੇ ਜਿੱਥੇ ਵੀ ਦੁਨੀਆ ਦੇ ਵਿੱਚ ਸਾਰੀ ਖਲਕਤ ਵਸਦੀ ਹੈ, ਸਾਡੇ ਹਿੰਦੁਸਤਾਨੀ ਵਸਦੇ ਨੇ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈ ਦਿੰਦਾ। ਭਗਵਾਨ ਰਾਮ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਆਪਣਾ ਮਿਹਰਾਂ ਭਰਿਆ ਹੱਥ ਸਾਰੀ ਦੁਨੀਆ ਦੇ ਉੱਪਰ ਬਣਾ ਕੇ ਰੱਖੋ, ਤਾਂ ਕਿ ਲੋਕ ਤੁਹਾਡੇ ਦੱਸੇ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਕਰ ਸਕਣ। ਜੈ ਸ਼੍ਰੀ ਰਾਮ।
ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਧਾਰੀਵਾਲ ਵਾਸੀਆਂ ਨੂੰ ਬਹੁਤ ਬਹੁਤ ਰਾਮਨਵਮੀ ਦੀ ਵਧਾਈ ਦਿੰਦਾ ਹਾਂ। ਤੁਸੀਂ ਵੇਖ ਸਕਦੇ ਹੋ ਵੀ ਅੱਜ ਸਾਡਾ ਧਾਰੀਵਾਲ ਸ਼ਹਿਰ ਕਿੰਨਾ ਸਜਾਇਆ ਗਿਆ। ਥਾਂ ਥਾਂ ਤੇ ਲੰਗਰ ਲਾਏ ਗਏ, ਥਾਂ ਥਾਂ ਤੇ ਅ, ਲੋਕਾਂ ਨੇ ਅ, ਲੰਗਰ ਲਗਾਏ ਆ, ਕਿਸੇ ਨੇ ਜਲ ਦੀ ਸੇਵਾ ਕਰ ਰਿਹਾ ਵਾ। ਬਹੁਤ ਧਾਰੀਵਾਲ ਨੂੰ ਸਜਾਇਆ ਹੋਇਆ ਵਾ। ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਰਾਮਨਵਮੀ ਦਾ ਇਹ ਸ਼ੋਭਾ ਯਾਤਰਾ ਕੱਢ ਰਹੇ ਨੇ। ਮੈਂ ਪ੍ਰਭੂ ਰਾਮ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਸਾਡੇ ਧਾਰੀਵਾਲ ਤੇ ਅਪਾਰ ਕਿਰਪਾ ਬਣਾ ਕੇ ਰੱਖਣ। ਜਿਹੜੇ ਜਿਹੜੇ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ ਆ, ਉਹਨਾਂ ਨੂੰ ਤੰਦਰੁਸਤੀ ਦੇ, ਅੱਛੀ ਸਿਹਤ ਦੇ ਤੇ ਤਰੱਕੀਆਂ ਦੇ, ਆਪਣਾ ਸਿਹਤ ਭਰਿਆ ਉਹਨਾਂ ਦੇ ਉੱਪਰ ਰੱਖੋ। ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।